ਅੰਕਲ, ਠੰਡ ਤਾਂ ਘੱਟ ਗਈ ਹੈ ਨਾ ਜੀ?
ਕੱਲ ਘੱਟੀ ਹੈ ਜੇ।
ਲੈ ਮੰਨ ਗਏ।
ਹਾਂ ਜੀ, ਜਿਹੜੀ ਪਹਿਲੀ ਪਹਿਲੀ ਫੋਟੋ, ਜਨਮ ਟਾਈਮ ਦੀ ਫੋਟੋ ਦੁਨੀਆ ਤੇ ਜਿਹੜਾ ਹੈਗਾ ਬਿੱਲ ਬੋਰਡ ਉਹ ਤੇ ਚੱਲਦੀ ਹੈ ਪਹਿਲੀ ਫੋਟੋ ਇਹਦੀ।
ਲਿਆਂਦਾ ਜਿਹਦਾ। ਹੂੰ
ਤੇ ਅੱਜ ਵੀ ਜਿਹੜੀ ਹਰੇਕ ਵੀਡੀਓ ਕਲਿੱਕ ਬਣਦੀ ਹੈ ਇਹਦੀ, ਕੋਈ ਵੀ ਆਉਂਦੀ ਹੈ ਇਹਦੀ ਫੋਟੋ ਤੇ ਦੁਨੀਆ ਦੇ ਕੋਨੇ ਕੋਨੇ ਤੇ ਕੁੱਲ ਦੁਨੀਆ ਵੇਂਹਦੀ ਹੈ ਇਸ ਬੱਚੇ ਨੂੰ।
ਹੂੰ ਦਸ ਪੰਦਰਾਂ ਦਿਨ ਦੀ ਆਈ ਸੀ। ਨਹੀਂ, ਆ ਦਸ ਪੰਦਰਾਂ ਕੁ ਦਿਨ ਹੋ ਗਏ, ਬੁੜੀਆਂ ਸਾਰੀਆਂ ਲੈ ਕੇ ਇੱਥੇ ਉਰੇ ਆ ਗਈਆਂ ਮੇਰੇ ਕੋਲੇ।
ਇਹ ਕੋਈ ਹਾਂਜੀ ਉਹ ਪੂਰੀ ਹੋਣੀ ਹੈ, ਦੇਖ ਲਓ।
ਇਹ ਗੱਲ ਪੂਰੀ ਹੋਣੀ ਹੈ ਜੀ, ਗੱਲ ਠੀਕ ਹੈ ਜੀ।
ਹੂੰ
ਆਊਗਾ, ਇਹੀ ਕਰੂਗਾ, ਤੁਸੀਂ ਵੇਖੋਗੇ ਸਾਰੇ।
ਹੂੰ
ਸਾਨੂੰ ਤਾਂ ਲੱਗਦਾ ਆਸ ਆ ਪੂਰੀ।
ਨਾ ਲੱਗ ਜੂ, ਇਹ ਕੋਈ ਵੱਡੀ ਗੱਲ ਨਹੀਂ ਇਹ ਤਾਂ।
ਇਹ ਜਿਹੜੀਆਂ ਹੈਗੀਆਂ ਨਾ ਆਪਣੀਆਂ ਪਵਿੱਤਰ ਰੂਹਾਂ, ਜਿਹਨੀਆਂ ਜਿਹੜੀਆਂ ਆਪਾਂ ਕਹਿੰਦੇ ਆ ਨਾਮ ਜਪਣ ਵਾਲੀਆਂ, ਰੱਬ ਦਾ ਨਾਂ ਲੈਂਦੀਆਂ ਨਾ, ਉਹਨਾਂ ਨੂੰ ਇਹ ਚੀਜ਼ਾਂ ਫੁਰਨੇ ਆਉਣ ਲੱਗ ਜਾਂਦੇ ਪਹਿਲਾਂ।
ਹੂੰ ਰੱਬ ਦਾ ਨਾਮ ਜਿਹੜੇ। ਹੂੰ
ਤੁਹਾਡੇ ਚੋਂ ਵੀ ਸਾਰਿਆਂ ਨੂੰ ਆਉਂਦੇ ਹੋਣਗੇ ਜਿਹੜੇ ਪੂਰੇ ਜੁੜੇ ਹੋਏ ਆ ਉਹਦੇ ਨਾਲ ਅੰਦਰੋਂ ਲੈ ਕੇ।
ਦੋ ਮਿੰਟ ਖੜ ਜਾ, ਤਿੰਨ ਮਿੰਟਾਂ 'ਚ ਬਣਾ ਲੈ।
ਹਾਂ ਹਾਂ
ਉਹ ਆਉਣ ਵਾਲੇ ਸਮੇਂ ਬਾਰੇ ਉਹ ਖਿਆਲ ਆਉਣ ਲੱਗ ਜਾਂਦੇ ਆ, ਫੁਰਨੇ ਆਉਣ ਲੱਗ ਜਾਂਦੇ ਆ, ਤੇ ਉਹ ਪੂਰੇ ਹੋਣਗੇ ਕਿਸੇ ਹੱਦ ਤੱਕ।
ਹੂੰ ਪਾ ਗਿਆ।
ਜਿਹੜੀਆਂ ਉਹ ਪੈੜਾਂ ਪਾ ਗਿਆ ਤੁਹਾਡੇ ਕੋਲੇ ਇੱਥੇ ਬਹਿ ਗਏ, ਆਹ ਬੋਹੜ ਦੀ ਛਾਂ ਉਹਨੇ ਮਾਣੀ ਆ ਤੇ।
ਬਾਹਲਾ ਜੱਟ ਬੜੀ ਉਹ ਐ।